ਬੇਬੇ, ਕਿੱਦਾਂ ਸਿਹਤ ਤੇਰੀ ਹੁਣ? ਕੁਛ ਪਹਿਲਾਂ ਨਾਲੋਂ ਫਰਕ ਲੱਗਦਾ ਕਿ ਉਵੇਂ ਹੀ ਆ?
ਫਰਕ ਤਾਂ ਪੁੱਤ ਮਾਸਾ ਵੀ ਨਹੀਂ ਪਿਆ। ਮੈਂ ਤਾਂ ਹੁਣ ਬਸ ਨਦੀ ਕਿਨਾਰੇ ਰੁੱਖੜਾ ਹੀ ਆ।
ਇਹ ਭਲਾ ਨਦੀ ਕਿਨਾਰੇ ਰੁਖੜਾ ਕੀ ਹੁੰਦਾ?
ਇਹਦਾ ਮਤਲਬ ਹੁੰਦਾ ਵੀ ਬੰਦਾ ਆਖਰੀ ਸਾਹਾਂ ਤੇ ਆ, ਪਤਾ ਨਹੀਂ ਕਦੋਂ ਕਹਾਣੀ ਖਤਮ ਹੋ ਜਵੇ।
ਊਂ ਤਾਂ ਪੁੱਤ ਪਤਾ ਹੀ ਆ ਵੀ ਦਿਲ ਦੀਆਂ ਬਿਮਾਰੀਆਂ ਦਾ ਇਲਾਜ ਮਹਿੰਗਾ ਹੀ ਹੁੰਦਾ, ਪਰ ਫੇਰ ਵੀ ਡਾਕਟਰ ਨੇ ਕਿੰਨਾ ਕੁ ਖਰਚਾ ਦੱਸਿਆ?
ਮਾਤਾ, ਉਹਨੇ ਕਿਹਾ ਵੀ 1 ਲੱਖ ਰੁਪਈਆ ਤਾਂ ਖਰਚਾ ਮੰਨ ਕੇ ਹੀ ਚੱਲੋ।
ਪੁੱਤ ਇਉਂ ਦੱਸ, ਵੱਡੀ ਬੇਬੇ ਦੇ ਭੋਗ ਤੇ ਕਿੰਨਾ ਕੁ ਖਰਚਾ ਹੋਇਆ ਸੀ ਆਪਣਾ?
ਤਕਰੀਬਨ ਤਕਰੀਬਨ 1.25 ਲੱਖ ਤਾਂ ਲੱਗ ਹੀ ਗਿਆ ਸੀ।
ਜੇ ਤੁਸੀਂ ਮੇਰੀ ਮੰਨੋ, ਇਲਾਜ ਤੇ ਲੱਗਣਾ 2.5 ਲੱਖ ਤੇ ਭੋਗ ਤੇ ਲੱਗਣਾ 1.25 ਲੱਖ। ਮੰਮੀ ਤਾਂ ਵੈਸੇ ਵੀ ਨਦੀ ਕਿਨਾਰੇ ਰੁਕਣਾ, ਤੁਸੀਂ ਭੋਗ ਦੀ ਤਿਆਰੀ ਕਰੋ।